ਲਓ ਜੀ ਦੋਸਤੋ, ਸੋ ਅੱਜ ਆਪਾਂ ਚਟਨੀ ਚਿੱਬੜਾਂ ਦੀ ਚਟਨੀ ਕੁੱਟ ਰਹੇ ਹਾਂ। ਸੋ ਕਾਫੀ ਜ਼ਿਆਦਾ ਚਿੱਬੜ ਲੈ ਕੇ ਆਇਆ ਸੀਗਾ ਤੇ ਸਿੱਟ ਰਿਹਾ ਬਹੁਤ ਵਧੀਆ ਤਰੀਕੇ ਨਾਲ। ਟੇਸਟ ਖਾਧੀ ਹੋਣੀ ਤੁਸੀਂ ਵੀ, ਕਾਫੀ ਵਧੀਆ ਜਿਹੜਾ ਦੁਪਹਿਰ ਦੇ ਖਾਣੇ ਵਾਸਤੇ, ਜਦੋਂ ਸਬਜ਼ੀ ਨਹੀਂ ਹੁੰਦੀ ਤਾਂ ਜ਼ਿਆਦਾ ਪਸੰਦ ਦੁਪਹਿਰ ਦੇ ਖਾਣੇ 'ਚ ਚਟਨੀ ਜਿਹੜੀ ਇਹ ਕੀਤੀ ਜਾਂਦੀ ਹੈ। ਤੇ ਬਹੁਤ ਹੀ ਵਧੀਆ ਜਿਹੜਾ ਸਵਾਦ ਚਟਨੀ ਦਾ ਹੁੰਦਾ ਜੀ। ਸੋ ਚਿੱਬੜਾਂ ਦੇ ਨਾਲ ਨਾਲ ਆਪਾਂ ਇਹਦੇ ਵਿੱਚ ਆਪਾਂ ਪਾਵਾਂਗੇ, ਆਦਾ ਵੀ ਪਾਵਾਂਗੇ ਤੇ ਸਾਬਤੀ ਲਾਲ ਮਿਰਚ ਤੇ ਹਰੀ ਮਿਰਚ ਦੋਨੇ ਹੀ ਪਾ ਰਹੇ ਹਾਂ ਆਪਾਂ। ਆਦੇ ਤੇ ਹਰੀ ਮਿਰਚ ਦੀ ਕੁਟਾਈ ਸ਼ੁਰੂ ਕਰਤੀ ਹੈ ਆਪਾਂ। ਇਹ ਜੇ ਸਾਰਾ ਸਮਾਨ ਵਿੱਚ ਪਾਵਾਂਗੇ ਨਾ, ਤਾਂ ਫਿਰ ਇਹ ਜਿਹੜੀ ਚਮੜਾ ਹੁੰਦਾ ਲਾਲ ਮਿਰਚ ਦਾ, ਇਹ ਉਹ ਨਹੀਂ ਹੁੰਦਾ, ਚੰਗੀ ਤਰ੍ਹਾਂ ਪੀਸਿਆ ਨਹੀਂ ਜਾਂਦਾ, ਬਰੀਕ ਨਹੀਂ ਬਣਦਾ। ਇਸ ਤਰ੍ਹਾਂ ਚੰਗੀ ਤਰ੍ਹਾਂ ਬਰੀਕ ਬਣ ਜਾਂਦਾ ਇਹਦੇ ਨਾਲ। ਤਾਂ ਆਪਾਂ ਇਸ ਕਰਕੇ ਪਹਿਲਾਂ ਮਿਰਚਾਂ ਤੇ ਆਦਾ ਇਸ ਲਈ ਕੁੱਟ ਰਹੇ ਹਾਂ ਆਪਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣਾ ਚਿੱਬੜ। ਤੇ ਚਿੱਬੜਾਂ ਦੀ ਵਧੀਆ ਤਰੀਕੇ ਨਾਲ ਕਟਾਈ ਕਰਾਂਗੇ। ਕਾਫੀ ਬੀਜ ਹੁੰਦੇ ਨੇ, ਛਿੱਟੇ ਵੱਜਦੇ ਨੇ, ਧਿਆਨ ਨਾਲ, ਕਈ ਵਾਰ ਛਿੱਟਾ ਅੱਖ 'ਚ ਵੀ ਪੈ ਸਕਦਾ।
ਢੇਰ ਹੀ ਲਾ ਛੱਡਿਆ।
ਗੰਢੇ ਬਰੀਕ ਕਰਨ ਦਾ ਆਸਾਨ ਤਰੀਕਾ। ਇਹ ਚੀਜ਼ ਵਧੀਆ ਹੈ ਨਾ। ਲਓ ਜੀ, ਚਟਨੀ ਤਿਆਰ ਆ। ਗੰਢੇ ਆਪਾਂ ਕੱਟ ਲਏ ਬਰੀਕ ਤੇ ਚਟਨੀ ਦਾ ਪੇਸਟ ਤਿਆਰ ਹੈ। ਤੇ ਹੁਣ ਲਾਵਾਂਗੇ ਇਹਨੂੰ ਤੇਲ ਦਾ, ਸਰ੍ਹੋਂ ਦੇ ਤੇਲ ਦਾ ਤੜਕਾ। ਲਓ ਜੀ, ਕੜਾਹੀ ਆਪਾਂ ਰੱਖ ਲਈ, ਤੇਲ ਆਪਾਂ, ਲਓ ਜੀ, ਤੇਲ ਆਪਾਂ ਪਾ ਲਿਆ। ਤੇਲ ਤੱਤਾ ਹੋ ਗਿਆ। ਪਹਿਲਾਂ ਆਪਾਂ ਪਾਵਾਂਗੇ ਗੰਢੇ। ਗੰਢੇ ਜਿਹੜੇ ਬਰੀਕ ਕਰੇ ਨੇ, ਇਹ ਆਪਾਂ ਗੰਢੇ ਤੇਲ ਦੇ ਵਿੱਚ ਪਾ ਦੇਣੇ ਨੇ, ਕਿਉਂਕਿ ਇਹਨਾਂ ਦਾ ਵੀ ਤੇਲ ਦੇ ਵਿੱਚ ਜਿਹੜਾ ਪਾਣੀ ਹੈ ਉਹ ਮੱਚ ਜਾਣਾ। ਤੇ ਤੋਂ ਬਾਅਦ ਆਪਾਂ ਪਾਵਾਂਗੇ ਚਟਨੀ ਜਿਹੜੀ ਗੰਢੇ ਤੇ ਚਿੱਬੜਾਂ ਦੀ ਕੁੱਟੀ ਹੈ। ਲਓ ਜੀ, ਜਿਹੜਾ ਗੰਢਿਆਂ ਦੇ ਵਿਚਲਾ ਪਾਣੀ ਜ਼ਿਆਦਾ ਹੋਣ ਕਰਕੇ ਆਪਾਂ ਇਹਨੂੰ ਕੂੰਡੇ ਦੇ ਵਿੱਚ ਵੀ ਕੁੱਟ ਸਕਦੇ ਸੀਗੇ। ਕੂੰਡੇ ਦੇ ਵਿੱਚ ਤਾਂ ਨਹੀਂ ਕੁੱਟੇ ਆਪਾਂ, ਕਿਉਂਕਿ ਜ਼ਿਆਦਾ ਛਿੱਟੇ ਜਿਹੇ ਵੱਜਦੇ ਨੇ ਕੱਪੜਿਆਂ ਤੇ। ਇਸ ਕਰਕੇ ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਇਹ ਪਾਣੀ ਜਿਹੜਾ ਇਹਨਾਂ ਦਾ ਮਚਾ ਤਾ ਤੇ ਹੁਣ ਆਪਾਂ ਪਾਵਾਂਗੇ ਚਟਣੀ ਜਿਹੜੀ ਆਪਾਂ ਕੁੱਟੀ ਸੀਗੀ। ਸੋ ਆਪਾਂ ਇਹ ਚਟਣੀ ਪਾ ਤੀ। ਸੋ ਆਪਾਂ ਹੁਣ ਇਹਨੂੰ ਵੀ ਚੰਗੀ ਤਰ੍ਹਾਂ ਜਿਹੜਾ ਇਹਦਾ ਪਾਣੀ ਮਚਾਵਾਂਗੇ। ਜਲਦੀ ਜਿਹੜੀ ਤਿਆਰ ਹੋ ਜਾਣੀ ਇਹ। ਜਦੋਂ ਪਾਣੀ ਮੱਚ ਗਿਆ ਤਾਂ ਚਟਣੀ ਆਪਣੀ ਤਿਆਰ ਹੋ ਗਈ। ਸੋ ਦਿਖਾਉਂਦੇ ਆ ਬਾਈ ਜੀ, ਆਪਣੀ ਚਟਣੀ ਤਿਆਰ ਹੈ। ਸੋ ਆਪਾਂ ਚੁੱਲ੍ਹਾ ਕਰ ਦਈਏ ਬੰਦ। ਸੋ ਧੰਨਵਾਦ ਬਾਈ, ਕਿਹੋ ਜਿਹੀ ਲੱਗੀ ਵੀਡੀਓ ਸ਼ੇਅਰ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।